ਸੁਖਮਨੀ ਸਾਹਿਬ, ਪੰਕਤੀ 30ਵੀਂ। ਸੰਤ ਕਿਰਪਾ ਤੇ ਅਨਦਿਨ ਜਾਗ, ਨਾਨਕ ਸਿਮਰਨ ਪੂਰੇ ਭਾਗ। ਪੂਰੇ ਭਾਗਾਂ ਵਾਲੇ ਹੋ ਜਾਂਦੇ ਨੇ ਉਹ। ਪੂਰੇ ਭਾਗ ਤੋਂ ਮਨ ਚਿੱਤਕ ਹੋ ਜਾਂਦਾ ਹੈ। ਸੰਤ ਕਿਰਪਾ ਬਾਣੀ ਦਾ ਨਾਮ ਹੈ, ਮਾਰਗ ਹੈ ਭਾਈ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਬੜਭਾਗੀ ਪਾਵੇ। ਆਹ ਸੰਸਾਰੀ ਸੰਤਾਂ ਦੀ ਗੱਲ ਨਹੀਂ ਹੈਗੀ ਭਾਈ, ਇਹ ਤਾਂ ਭੇਖ ਕਰਕੇ ਨੇ, ਇਹ ਆਤਮਾ ਕਰਕੇ ਨੇ। ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਸਮਝਣ ਦੀ ਲੋੜ ਹੈ ਇਹਨੂੰ ਭਾਈ। ਮਨ ਅਸੰਤ ਹੈ ਪਰ ਉਹਦੀ ਰੀਸ ਕਰਦਾ ਹੈ, ਸੰਤ ਬਣਿਆ ਹੋਇਆ ਵਾ। ਮਨ ਨੂੰ ਸਾਧਣਾ ਵਾ, ਜਿਹਨੇ ਮਨ ਨੂੰ ਸਾਧ ਲਿਆ ਉਹ ਸਾਧ ਹੈ। ਸਰੀਰ ਨੂੰ ਨਹੀਂ ਸਾਧਣਾ, ਮਨ ਨੂੰ ਸਾਧਣਾ। ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਈ। ਜੇ ਮਨ ਨਾ ਸਾਧਿਆ ਕਾਲ ਨੇ ਫਿਰ ਲੈ ਜਾਣਾ। ਭਗਤ ਕਬੀਰ ਜੀ ਸਮਝਾਉਂਦੇ ਨੇ, ਜਿਹੜਾ ਕਾਲ ਹੈ, ਰਾਜਾ ਹੋਵੇ ਕੋਈ ਹੋਵੇ, ਉਹ ਬਰਾਬਰੀ ਝੋਟ ਮਾਰਦਾ ਵਾ। ਐਸੋ ਇਹ ਸੰਸਾਰ ਪੇਖਣਾ, ਰਹਿਣ ਨਾ ਕੋ ਪਈਏ, ਇੱਥੇ ਕਿਸੇ ਨੇ ਨਹੀਂ ਰਹਿਣਾ ਭਾਈ। ਆਓ ਸਾਰੇ ਮਿਲ ਕੇ ਪਹਿਲਾਂ ਪਹਿਲਾਂ ਆਪਾਂ ਆਪਦੇ ਘਰ ਪਹੁੰਚੀਏ, ਰੱਬੀ ਬਾਣੀ ਨੂੰ ਜੁੜ ਕੇ ਸਾਡਾ ਸੰਸਾਰ 'ਤੇ ਆਉਣਾ ਸਫਲ ਹੋਵੇ, ਸੰਤ ਲੋਕ ਪਹੁੰਚੀਏ, ਆਪਾਂ ਉਹਦੀ ਕਿਰਪਾ ਲਈਏ, ਆਤਮਾ ਜਾਗ ਜਾਵੇ।